ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ, ਇਸ ਮਾਮਲੇ ਦੇ ਵਿੱਚ ਹੋਵੇਗੀ ਬਿਕਰਮ ਮਜੀਠੀਆ ਨੂੰ ਸਜ਼ਾ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਜੋ ਜ਼ਮੀਨ ਹਿਮਾਚਲ ਦੇ ਵਿੱਚ ਆ, ਉਸ ਦੇ ਕਾਗਜ਼ ਸਾਹਮਣੇ ਆਏ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਗੱਲ ਕਹਿ ਰਹੇ ਨੇ ਜੋ ਸਰਕਾਰੀ ਵਕੀਲ ਨੇ, ਜੋ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪੈਰਵਾਈ ਕਰ ਰਹੇ ਨੇ, ਤਾਂ ਲਗਾਤਾਰ ਬਿਕਰਮ ਮਜੀਠੀਆ ਨੂੰ ਕੜੱਕੀ ਦੇ ਵਿੱਚ ਫਸਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸਜ਼ਾ ਹੋਵੇਗੀ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਵੀ ਜੋ ਹਿਮਾਚਲ ਦੇ ਵਿੱਚ ਜ਼ਮੀਨ ਹੈ, ਉਸ ਦੇ ਕਾਗਜ਼ ਮਿਲੇ ਨੇ। ਤਾਂ ਇਹ ਬਿਕਰਮ ਮਜੀਠੀਆ ਹੁਣ ਕਸੂਤੇ ਕਰ ਰਹੇ ਨੇ। ਇੱਕ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਜਿਹੜੇ ਨੇ ਅਰਸ਼ਦੀਪ ਕਲੇਰ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਵਿਜੀਲੈਂਸ ਨੂੰ ਕੁਝ ਨਹੀਂ ਮਿਲਿਆ, ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤਾਂ ਕਰ ਲਈ, ਪਰ ਕਹਿੰਦੇ ਹੱਥ ਕੁਝ ਨਹੀਂ ਲੱਗਿਆ। ਇਸੇ ਤਰੀਕੇ ਦੇ ਨਾਲ ਕਹਿੰਦੇ ਡਰੱਗ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਮਾਮਲਾ ਤਾਂ ਦਰਜ ਹੋਇਆ ਸੀ, ਜੇਲ੍ਹ ਤੱਕ ਕੱਟ ਕੇ ਆਏ, ਪਰ ਹੱਥ ਕੁਝ ਨਹੀਂ ਸੀ ਲੱਗਿਆ ਪੁਲਿਸ ਦੇ। ਤਾਂ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਸੀ। ਤਾਂ ਹੁਣ ਕੀ ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ? ਬਿਕਰਮ ਮਜੀਠੀਆ ਦੇ ਵਕੀਲ ਤਾਂ ਇਹ ਗੱਲ ਕਹਿ ਰਹੇ ਨੇ, ਪਰ ਜਿਹੜੇ ਵਿਰੋਧੀ ਵਕੀਲ ਨੇ ਉਹ ਕਹਿ ਰਹੇ ਨੇ ਬਿਕਰਮ ਮਜੀਠੀਆ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਹੋਵੇਗੀ। ਤਾਂ ਕੀ ਵਾਕਈ ਹੀ ਬਿਕਰਮ ਮਜੀਠੀਆ ਨੂੰ ਸਜ਼ਾ ਹੋਵੇਗੀ? ਕੀ ਵਾਕਈ ਹੀ ਬਿਕਰਮ ਮਜੀਠੀਆ ਦੀ ਇਨਲੀਗਲ ਪ੍ਰਾਪਰਟੀ ਆ? ਕੀ ਵਾਕਈ ਹੀ ਆਮਦਨ ਤੋਂ ਵੱਧ ਜੋ ਜਾਇਦਾਦ ਬਣਾਈ ਆ, ਉਹ ਇਨਲੀਗਲ ਤਰੀਕੇ ਦੇ ਨਾਲ ਬਣਾਈ ਗਈ ਆ? ਵਿਜੀਲੈਂਸ ਹੁਣ ਕੱਲੀ ਕੱਲੀ ਜ਼ਮੀਨ ਦਾ ਕੱਲੇ ਕੱਲੇ ਰਿਕਾਰਡ ਫਰੋਲਣ ਦੇ ਵਿੱਚ ਲੱਗੀ ਆ। ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੇ ਨੇ ਉਹ ਵੀ ਹੁਣ ਪੁਲਿਸ ਦਾ, ਵਿਜੀਲੈਂਸ ਦਾ ਸਹਿਯੋਗ ਕਰ ਰਹੇ ਨੇ। ਦੂਜੇ ਪਾਸੇ ਕੋਰਟ ਦੇ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਦਿੱਲੀ ਦੀ ਪੁਲਿਸ ਨੂੰ, ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਪੁਲਿਸ ਜਿਹੜੀ ਆ ਸਹਿਯੋਗ ਕਰੇ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ, ਵਿਜੀਲੈਂਸ ਦਾ ਸਹਿਯੋਗ ਕਰੇ ਪੁਲਿਸ। ਉਧਰ ਸ਼ਿਮਲੇ ਦੇ ਜਿਹੜੇ ਨੇ ਮੁਖੀ ਨੇ, ਪੁਲਿਸ ਮੁਖੀ, ਉਹਨਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਕਰੋ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ। ਸਾਬਕਾ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਵੀ ਸਹਿਯੋਗ ਕਰ ਰਹੇ ਨੇ, ਸਾਬਕਾ ਡੀਜੀਪੀ ਪੰਜਾਬ ਦੇ ਸਿਧਾਰਥ ਚਟੋਪਾਧਿਆ ਵੀ ਸਹਿਯੋਗ ਕਰ ਰਹੇ ਨੇ ਤੇ ਹੋਰ ਵੀ ਜਿਹੜੇ ਗਵਾਹ ਨੇ ਉਹ ਵੀ ਹੁਣ ਲਗਾਤਾਰ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸਭ ਦੇ ਵਿਚਾਲੇ ਜੇਕਰ ਗੱਲ ਕੀਤੀ ਜਾਵੇ ਤਾਂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਦਿਨ ਬ ਦਿਨ ਵੱਧ ਰਹੀਆਂ ਨੇ। ਹਾਲਾਂਕਿ ਬਿਕਰਮ ਮਜੀਠੀਆ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਬਿਕਰਮ ਮਜੀਠੀਆ ਦਾ ਸੰਦੇਸ਼ ਵੀ ਉੱਥੋਂ ਭੇਜਿਆ ਵਕੀਲ ਦੇ ਹੱਥ, ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਦਿਓ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਬਾਹਰ ਆ ਕੇ ਤੁਹਾਡੇ ਨਾਲ ਵੀ ਕਈ ਗੱਲਾਂ ਕਰਨੀਆਂ ਨੇ। ਤਾਂ ਕੀ ਹੁਣ ਪਰ ਬਾਹਰ ਆਉਣਗੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਉਹ ਬੈਠੇ ਨੇ ਜਿਹੜੇ ਕਹਿੰਦੇ ਸੀ ਚੀਕਾਂ ਕਢਾ ਦਾਂਗੇ, ਚੀਕਾਂ, ਉਹ ਬੈਠੇ ਨੇ ਨਾਭਾ ਦੀ ਜੇਲ੍ਹ ਦੇ ਵਿੱਚ, ਕਹਿੰਦੇ ਹੁਣ ਖੁਦ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਇਸ ਤਰੀਕੇ ਦੇ ਨਾਲ ਵਾਰ ਪਲਟਵਾਰ ਹਾਲੇ ਵੀ ਜਾਰੀ ਆ। ਬੇਸ਼ੱਕ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਨੇ, ਪਰ ਉਹ ਆਪਣੀ ਉਸੇ ਤਰੀਕੇ ਦੇ ਨਾਲ ਬੇਬਾਕੀ ਦੇ ਨਾਲ ਬੋਲਣ ਦਾ ਜਿਹੜਾ ਰਵੱਈਆ, ਬੋਲਣ ਦਾ ਤਰੀਕਾ ਉਸੇ ਤਰੀਕੇ ਦੇ ਨਾਲ ਜਾਰੀ ਰੱਖ ਰਹੇ ਨੇ। ਭਾਵੇਂ ਖੁਦ ਨਹੀਂ ਬਿਆਨਬਾਜ਼ੀ ਕਰ ਸਕਦੇ, ਭਾਵੇਂ ਖੁਦ ਨਹੀਂ ਫੋਨ ਚਲਾ ਸਕਦੇ, ਭਾਵੇਂ ਖੁਦ ਨਹੀਂ ਹੁਣ ਮੀਡੀਆ ਦੇ ਵਿੱਚ ਆ ਸਕਦੇ, ਕਿਉਂਕਿ ਜੇਲ੍ਹ ਦੇ ਵਿੱਚ ਇੱਕ ਪ੍ਰੋਟੋਕੋਲ ਹੁੰਦਾ, ਪਰ ਉਸ ਨੂੰ ਕਹਿੰਦੇ ਆਵਾਜ਼ ਨੂੰ ਨਹੀਂ ਦਬਾ ਸਕਦੇ। ਆਪਣੇ ਵਕੀਲ ਦੇ ਥਰੂ ਜਦੋਂ ਕੋਈ ਮੁਲਾਕਾਤ ਕਰਨ ਜਾਂਦਾ, ਉਸ ਦੇ ਥਰੂ ਸੰਦੇਸ਼ ਭੇਜਦੇ ਨੇ। ਤਾਂ ਬਿਕਰਮ ਮਜੀਠੀਆ ਦੇ ਹੁਣ ਜਿਹੜੇ ਨੇ ਕਸੂਤੇ ਫਸ ਗਏ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ। ਇਸ ਮਾਮਲੇ ਦੇ ਵਿੱਚ ਹੋਵੇਗੀ ਬਿਕਰਮ ਮਜੀਠੀਆ ਨੂੰ ਸਜ਼ਾ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਜੋ ਜ਼ਮੀਨ ਹਿਮਾਚਲ ਦੇ ਵਿੱਚ ਆ, ਉਸ ਦੇ ਕਾਗਜ਼ ਸਾਹਮਣੇ ਆਏ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਗੱਲ ਕਹਿ ਰਹੇ ਨੇ ਜੋ ਸਰਕਾਰੀ ਵਕੀਲ ਨੇ, ਜੋ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪੈਰਵਾਈ ਕਰ ਰਹੇ ਨੇ, ਤਾਂ ਲਗਾਤਾਰ ਬਿਕਰਮ ਮਜੀਠੀਆ ਨੂੰ ਕੜੱਕੀ ਦੇ ਵਿੱਚ ਫਸਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸਜ਼ਾ ਹੋਵੇਗੀ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਵੀ ਜੋ ਹਿਮਾਚਲ ਦੇ ਵਿੱਚ ਜ਼ਮੀਨ ਹੈ, ਉਸ ਦੇ ਕਾਗਜ਼ ਮਿਲੇ ਨੇ। ਤਾਂ ਇਹ ਬਿਕਰਮ ਮਜੀਠੀਆ ਹੁਣ ਕਸੂਤੇ ਕਰ ਰਹੇ ਨੇ। ਇੱਕ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਜਿਹੜੇ ਨੇ ਅਰਸ਼ਦੀਪ ਕਲੇਰ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਵਿਜੀਲੈਂਸ ਨੂੰ ਕੁਝ ਨਹੀਂ ਮਿਲਿਆ, ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤਾਂ ਕਰ ਲਈ, ਪਰ ਕਹਿੰਦੇ ਹੱਥ ਕੁਝ ਨਹੀਂ ਲੱਗਿਆ। ਇਸੇ ਤਰੀਕੇ ਦੇ ਨਾਲ ਕਹਿੰਦੇ ਡਰੱਗ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਮਾਮਲਾ ਤਾਂ ਦਰਜ ਹੋਇਆ ਸੀ, ਜੇਲ੍ਹ ਤੱਕ ਕੱਟ ਕੇ ਆਏ, ਪਰ ਹੱਥ ਕੁਝ ਨਹੀਂ ਸੀ ਲੱਗਿਆ ਪੁਲਿਸ ਦੇ। ਤਾਂ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਸੀ। ਤਾਂ ਹੁਣ ਕੀ ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ? ਬਿਕਰਮ ਮਜੀਠੀਆ ਦੇ ਵਕੀਲ ਤਾਂ ਇਹ ਗੱਲ ਕਹਿ ਰਹੇ ਨੇ, ਪਰ ਜਿਹੜੇ ਵਿਰੋਧੀ ਵਕੀਲ ਨੇ ਉਹ ਕਹਿ ਰਹੇ ਨੇ ਬਿਕਰਮ ਮਜੀਠੀਆ ਨੂੰ ਇਸ ਮਾਮਲੇ ਦੇ ਵਿੱਚ ਸਜ਼ਾ ਹੋਵੇਗੀ। ਤਾਂ ਕੀ ਵਾਕਈ ਹੀ ਬਿਕਰਮ ਮਜੀਠੀਆ ਨੂੰ ਸਜ਼ਾ ਹੋਵੇਗੀ? ਕੀ ਵਾਕਈ ਹੀ ਬਿਕਰਮ ਮਜੀਠੀਆ ਦੀ ਇਨਲੀਗਲ ਪ੍ਰਾਪਰਟੀ ਆ? ਕੀ ਵਾਕਈ ਹੀ ਆਮਦਨ ਤੋਂ ਵੱਧ ਜੋ ਜਾਇਦਾਦ ਬਣਾਈ ਆ, ਉਹ ਇਨਲੀਗਲ ਤਰੀਕੇ ਦੇ ਨਾਲ ਬਣਾਈ ਗਈ ਆ? ਵਿਜੀਲੈਂਸ ਹੁਣ ਕੱਲੀ ਕੱਲੀ ਜ਼ਮੀਨ ਦਾ ਕੱਲੇ ਕੱਲੇ ਰਿਕਾਰਡ ਫਰੋਲਣ ਦੇ ਵਿੱਚ ਲੱਗੀ ਆ। ਇਸ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਜਿਹੜੇ ਨੇ ਉਹ ਵੀ ਹੁਣ ਪੁਲਿਸ ਦਾ, ਵਿਜੀਲੈਂਸ ਦਾ ਸਹਿਯੋਗ ਕਰ ਰਹੇ ਨੇ। ਦੂਜੇ ਪਾਸੇ ਕੋਰਟ ਦੇ ਵੱਲੋਂ ਵੀ ਹੁਕਮ ਜਾਰੀ ਕਰ ਦਿੱਤੇ ਦਿੱਲੀ ਦੀ ਪੁਲਿਸ ਨੂੰ, ਦਿੱਲੀ ਦੇ ਪੁਲਿਸ ਕਮਿਸ਼ਨਰ ਨੂੰ ਕਿ ਪੁਲਿਸ ਜਿਹੜੀ ਆ ਸਹਿਯੋਗ ਕਰੇ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ, ਵਿਜੀਲੈਂਸ ਦਾ ਸਹਿਯੋਗ ਕਰੇ ਪੁਲਿਸ। ਉਧਰ ਸ਼ਿਮਲੇ ਦੇ ਜਿਹੜੇ ਨੇ ਮੁਖੀ ਨੇ, ਪੁਲਿਸ ਮੁਖੀ, ਉਹਨਾਂ ਨੂੰ ਵੀ ਕਹਿ ਦਿੱਤਾ ਕਿ ਤੁਸੀਂ ਵਿਜੀਲੈਂਸ ਦਾ ਸਹਿਯੋਗ ਕਰੋ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ। ਸਾਬਕਾ ਡਿਪਟੀ ਡਾਇਰੈਕਟਰ ਨਰਿੰਜਨ ਸਿੰਘ ਵੀ ਸਹਿਯੋਗ ਕਰ ਰਹੇ ਨੇ, ਸਾਬਕਾ ਡੀਜੀਪੀ ਪੰਜਾਬ ਦੇ ਸਿਧਾਰਥ ਚਟੋਪਾਧਿਆ ਵੀ ਸਹਿਯੋਗ ਕਰ ਰਹੇ ਨੇ ਤੇ ਹੋਰ ਵੀ ਜਿਹੜੇ ਗਵਾਹ ਨੇ ਉਹ ਵੀ ਹੁਣ ਲਗਾਤਾਰ ਸਹਿਯੋਗ ਦਿੰਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਸ ਸਭ ਦੇ ਵਿਚਾਲੇ ਜੇਕਰ ਗੱਲ ਕੀਤੀ ਜਾਵੇ ਤਾਂ ਬਿਕਰਮ ਮਜੀਠੀਆ ਦੀਆਂ ਮੁਸ਼ਕਿਲਾਂ ਦਿਨ ਬ ਦਿਨ ਵੱਧ ਰਹੀਆਂ ਨੇ। ਹਾਲਾਂਕਿ ਬਿਕਰਮ ਮਜੀਠੀਆ ਨੂੰ ਚੌਦਾਂ ਦਿਨ ਦੀ ਨਿਆਂਇਕ ਹਿਰਾਸਤ ਦੇ ਵਿੱਚ ਨਾਭਾ ਦੀ ਜੇਲ੍ਹ ਦੇ ਵਿੱਚ ਰੱਖਿਆ ਗਿਆ। ਬਿਕਰਮ ਮਜੀਠੀਆ ਦਾ ਸੰਦੇਸ਼ ਵੀ ਉੱਥੋਂ ਭੇਜਿਆ ਵਕੀਲ ਦੇ ਹੱਥ, ਕਹਿੰਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਕਹਿ ਦਿਓ ਕਿ ਤੁਸੀਂ ਆਪਣੀ ਸਿਹਤ ਦਾ ਖਿਆਲ ਰੱਖੋ, ਬਾਹਰ ਆ ਕੇ ਤੁਹਾਡੇ ਨਾਲ ਵੀ ਕਈ ਗੱਲਾਂ ਕਰਨੀਆਂ ਨੇ। ਤਾਂ ਕੀ ਹੁਣ ਪਰ ਬਾਹਰ ਆਉਣਗੇ? ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੀ ਲਗਾਤਾਰ ਇਹ ਗੱਲ ਕਹਿ ਰਹੇ ਨੇ ਕਿ ਉਹ ਬੈਠੇ ਨੇ ਜਿਹੜੇ ਕਹਿੰਦੇ ਸੀ ਚੀਕਾਂ ਕਢਾ ਦਾਂਗੇ, ਚੀਕਾਂ, ਉਹ ਬੈਠੇ ਨੇ ਨਾਭਾ ਦੀ ਜੇਲ੍ਹ ਦੇ ਵਿੱਚ, ਕਹਿੰਦੇ ਹੁਣ ਖੁਦ ਦੀਆਂ ਚੀਕਾਂ ਨਿਕਲੀਆਂ ਪਈਆਂ ਨੇ। ਇਸ ਤਰੀਕੇ ਦੇ ਨਾਲ ਬਾਹਰ ਪਲਟਵਾਰ ਹਾਲੇ ਵੀ ਜਾਰੀ ਆ। ਬੇਸ਼ੱਕ ਬਿਕਰਮ ਮਜੀਠੀਆ ਜੇਲ੍ਹ ਦੇ ਵਿੱਚ ਨੇ, ਪਰ ਉਹ ਆਪਣੀ ਉਸੇ ਤਰੀਕੇ ਦੇ ਨਾਲ ਬੇਬਾਕੀ ਦੇ ਨਾਲ ਬੋਲਣ ਦਾ ਜਿਹੜਾ ਰਵੱਈਆ, ਬੋਲਣ ਦਾ ਤਰੀਕਾ ਉਸੇ ਤਰੀਕੇ ਦੇ ਨਾਲ ਜਾਰੀ ਰੱਖ ਰਹੇ ਨੇ। ਭਾਵੇਂ ਖੁਦ ਨਹੀਂ ਬਿਆਨਬਾਜ਼ੀ ਕਰ ਸਕਦੇ, ਭਾਵੇਂ ਖੁਦ ਨਹੀਂ ਫੋਨ ਚਲਾ ਸਕਦੇ, ਭਾਵੇਂ ਖੁਦ ਨਹੀਂ ਹੁਣ ਮੀਡੀਆ ਦੇ ਵਿੱਚ ਆ ਸਕਦੇ, ਕਿਉਂਕਿ ਜੇਲ੍ਹ ਦੇ ਵਿੱਚ ਇੱਕ ਪ੍ਰੋਟੋਕੋਲ ਹੁੰਦਾ, ਪਰ ਉਸ ਨੂੰ ਕਹਿੰਦੇ ਆਵਾਜ਼ ਨੂੰ ਨਹੀਂ ਦਬਾ ਸਕਦੇ। ਆਪਣੇ ਵਕੀਲ ਦੇ ਥਰੂ ਜਦੋਂ ਕੋਈ ਮੁਲਾਕਾਤ ਕਰਨ ਜਾਂਦਾ, ਉਸ ਦੇ ਥਰੂ ਸੰਦੇਸ਼ ਭੇਜਦੇ ਨੇ। ਤਾਂ ਬਿਕਰਮ ਮਜੀਠੀਆ ਦੇ ਹੁਣ ਜਿਹੜੇ ਨੇ ਮੁਸ਼ਕਿਲਾਂ ਦੇ ਵਿੱਚ ਹੋਰ ਵੀ ਵਾਧਾ। ਕਸੂਤੇ ਫਸ ਗਏ ਅਕਾਲੀ ਦਲ ਦੇ ਸੀਨੀਅਰ ਆਗੂ ਬਿਕਰਮ ਮਜੀਠੀਆ। ਇਸ ਮਾਮਲੇ ਦੇ ਵਿੱਚ ਹੋਵੇਗੀ ਬਿਕਰਮ ਮਜੀਠੀਆ ਨੂੰ ਸਜ਼ਾ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਜੋ ਜ਼ਮੀਨ ਹਿਮਾਚਲ ਦੇ ਵਿੱਚ ਆ, ਉਸ ਦੇ ਕਾਗਜ਼ ਸਾਹਮਣੇ ਆਏ ਨੇ। ਇਹ ਗੱਲ ਅਸੀਂ ਨਹੀਂ ਕਹਿ ਰਹੇ, ਬਲਕਿ ਇਹ ਗੱਲ ਕਹਿ ਰਹੇ ਨੇ ਜੋ ਸਰਕਾਰੀ ਵਕੀਲ ਨੇ, ਜੋ ਬਿਕਰਮ ਮਜੀਠੀਆ ਮਾਮਲੇ ਦੇ ਵਿੱਚ ਪੈਰਵਾਈ ਕਰ ਰਹੇ ਨੇ। ਤਾਂ ਲਗਾਤਾਰ ਬਿਕਰਮ ਮਜੀਠੀਆ ਨੂੰ ਕੜੱਕੀ ਦੇ ਵਿੱਚ ਫਸਾ ਰਹੇ ਨੇ। ਤਾਂ ਉਹਨਾਂ ਦੇ ਵੱਲੋਂ ਇੱਕ ਪੱਤਰਕਾਰ ਦੇ ਨਾਲ ਗੱਲਬਾਤ ਕਰਦਿਆਂ ਇਹ ਗੱਲ ਆਖ ਦਿੱਤੀ ਹੈ ਕਿ ਬਿਕਰਮ ਮਜੀਠੀਆ ਨੂੰ ਸਜ਼ਾ ਹੋਵੇਗੀ, ਕਿਉਂਕਿ ਬਿਕਰਮ ਮਜੀਠੀਆ ਦੀ ਪਤਨੀ ਦੇ ਨਾਮ ਵੀ ਜੋ ਹਿਮਾਚਲ ਦੇ ਵਿੱਚ ਜ਼ਮੀਨ ਹੈ, ਉਸ ਦੇ ਕਾਗਜ਼ ਮਿਲੇ ਨੇ। ਤਾਂ ਇਹ ਬਿਕਰਮ ਮਜੀਠੀਆ ਹੁਣ ਕਸੂਤੇ ਕਰ ਰਹੇ ਨੇ। ਇੱਕ ਪਾਸੇ ਬਿਕਰਮ ਮਜੀਠੀਆ ਦੇ ਵਕੀਲ ਜਿਹੜੇ ਨੇ ਅਰਸ਼ਦੀਪ ਕਲੇਰ ਅਤੇ ਅਕਾਲੀ ਦਲ ਦੇ ਮੁੱਖ ਬੁਲਾਰੇ ਵੀ ਨੇ, ਉਹ ਲਗਾਤਾਰ ਦਾਅਵਾ ਕਰ ਰਹੇ ਨੇ ਕਿ ਵਿਜੀਲੈਂਸ ਨੂੰ ਕੁਝ ਨਹੀਂ ਮਿਲਿਆ, ਵਿਜੀਲੈਂਸ ਦੇ ਹੱਥ ਕੁਝ ਨਹੀਂ ਲੱਗਿਆ, ਕਿਉਂਕਿ ਆਮਦਨ ਤੋਂ ਵੱਧ ਜਾਇਦਾਦ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਤਾਂ ਕਰ ਲਈ, ਪਰ ਕਹਿੰਦੇ ਹੱਥ ਕੁਝ ਨਹੀਂ ਲੱਗਿਆ। ਇਸੇ ਤਰੀਕੇ ਦੇ ਨਾਲ ਕਹਿੰਦੇ ਡਰੱਗ ਮਾਮਲੇ ਦੇ ਵਿੱਚ ਬਿਕਰਮ ਮਜੀਠੀਆ ਦੇ ਖਿਲਾਫ ਮਾਮਲਾ ਤਾਂ ਦਰਜ ਹੋਇਆ ਸੀ, ਜੇਲ੍ਹ ਤੱਕ ਕੱਟ ਕੇ ਆਏ, ਪਰ ਹੱਥ ਕੁਝ ਨਹੀਂ ਸੀ ਲੱਗਿਆ ਪੁਲਿਸ ਦੇ। ਤਾਂ ਜਿਸ ਤੋਂ ਬਾਅਦ ਬਿਕਰਮ ਮਜੀਠੀਆ ਨੂੰ ਸੁਪਰੀਮ ਕੋਰਟ ਦੇ ਵੱਲੋਂ ਰਾਹਤ ਦਿੱਤੀ ਗਈ ਸੀ। ਤਾਂ ਹੁਣ ਕੀ